ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਿੰਘਾਂ ਦੀ ਅਗਵਾਈ ਵਿੱਚ, ਪੰਜ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਵਿੱਚ ਬਾਬਾ ਕੁਲਵੰਤ ਸਿੰਘ ਦੀ ਜੋੜੀ ਪੁੱਤਰ ਦਾ ਸਦਕਾ, ਸਮੂਹ ਮਿਹਰ ਭੈਣਾਂ ਦੇ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਵਾਹਿਗੁਰੂ ਜੀ ਕਿਲ੍ਹਾ ਆਨੰਦਗੜ੍ਹ ਤੇਰੇ ਅਨੰਦਪੁਰ ਸਾਹਿਬ ਤੋਂ ਪ੍ਰਰੰਭ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਮਾਰਗ ਦੀ ਚੁਰਾਸੀ ਦਾ ਸੰਗਤ ਵਾਹਿਗੁਰੂ ਜੀ। ਆਪ ਨੇ ਰਸਤੇ ਦੇ ਵਿਸ਼ਰਾਮ ਗੁਰਦੁਆਰਾ ਸ੍ਰੀ ਕਲਿਆਣ ਸਾਹਿਬ ਵਿਖੇ ਮੋਤੀ ਵਿਸ਼ਰਾਮ ਕੀਤਾ ਵਾਹਿਗੁਰੂ ਜੀ। ਅੰਮ੍ਰਿਤ ਵੇਲੇ ਸਾਹਿਬ ਹੋਏ ਵਾਹਿਗੁਰੂ ਜੀ। ਪੰਜ ਪਿਆਰੇ ਸਾਹਿਬਾਨ, ਪੰਜ ਨਿਸ਼ਾਨਚੀ ਸਾਹਿਬਾਨ, ਬਾਬਾ ਜੀ ਹੋਰ ਸਿੱਖ ਸੰਗਤਾਂ ਆਪ ਦੀ ਹਜ਼ੂਰੀ ਵਿੱਚ ਹਾਜ਼ਰ ਹਨ। ਮਹਾਰਾਜ ਜੀ, ਆਪ ਜੀ ਕਿਰਪਾ ਕਰੋ, ਇਲਾਹੀ ਹੁਕਮਨਾਮਾ ਬਖਸ਼ ਕੇ ਇਸ ਮਹਾਨ ਨਗਰ ਕੀਰਤਨ ਨੂੰ ਅੱਗੇ ਮਾਰਗ ਤੇ ਕਰਨ ਦੀ ਆਗਿਆ ਬਖਸ਼ੋ। ਬਾਬਾ ਕੁਲਵੰਤ ਸਿੰਘ ਜੀ ਨੂੰ ਵਾਹਿਗੁਰੂ ਜੀ ਪੁੱਤਰ ਦੀ ਦਾਤ ਵੀ ਬਖਸ਼ਿਓ ਵਾਹਿਗੁਰੂ ਜੀ। ਆਪ ਜੀ ਕਿਰਪਾ ਕਰਿਓ ਨੇ, ਮਿਹਰ ਕਰਿਓ, ਪੁੱਤਰ ਦੀ ਦਾਤ ਬਖਸ਼ਿਓ ਵਾਹਿਗੁਰੂ ਜੀ। ਬਾਬਾ ਕੁਲਵੰਤ ਸਿੰਘ ਨੂੰ ਦੇਹ ਅਰੋਗਤਾ, ਤੰਦਰੁਸਤੀ, ਚੜ੍ਹਦੀ ਕਲਾ, ਗੁਰਸਿੱਖੀ ਜੀਵਨ ਬਖਸ਼ਣਾ ਵਾਹਿਗੁਰੂ ਜੀ। ਰਸਤੇ ਵਿੱਚ ਅੰਗ ਸੰਗ ਹੋ ਕੇ ਸਹਾਈ ਹੋਣਾ, ਸਹੀ ਪਿਆਰੇ ਮਿਲਣੇ, ਜਿੰਨਾ ਮਿਲਿਆ ਤੇਰਾ ਨਾਮ ਚਿੱਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ। ਵਾਹਿਗੁਰੂ ਸਾਹਿਬ ਜੀ। ਤਿਲੰਗ ਘਰ ਦੂਜਾ ਮਹੱਲਾ ਪੰਜਵਾਂ। ਤੁਧ ਬਿਨ ਦੂਜਾ ਨਾਹੀ ਕੋਈ, ਤੂੰ ਕਰਤਾਰ ਕਰੈ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕਾ, ਸਦਾ ਸਦਾ ਜਪ ਨਾਨਕ ਏਕ। ਤੁਧ ਬਿਨ ਦੂਜਾ ਨਾਹੀ ਕੋਈ, ਤੂੰ ਕਰਤਾਰ ਕਰੈ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕਾ, ਸਦਾ ਸਦਾ ਜਪ ਨਾਨਕ ਏਕ। ਸਭ ਉਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਰਹਾਉ। ਹੈ ਤੂੰ ਹੈ ਤੂੰ ਹੋਵਨਹਾਰ, ਆਗਮ ਆਗਾਧ ਊਚ ਅਪਾਰ। ਜੋ ਤੁਧ ਸੇਵੈ ਤਿਨ ਭਉ ਦੁਖ ਨਾਹੀ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪਾ। ਸਿਮਰ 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 ਜਨ ਸੋਈ, ਨਾਨਕ ਕਰਮ ਪ੍ਰਾਪਤ ਹੋਏ। ਜਿਨ ਜਪਿਆ ਤਿਸ ਕੋ ਬਲਹਾਰ, ਤਿਸ ਕੈ ਸੰਗ ਤਰੈ ਸੰਸਾਰ। ਕਹੁ ਨਾਨਕ ਪ੍ਰਭ ਲੋਚੈ ਪੂਰ, ਸੰਤ ਜਨਾਂ ਕੀ ਵਾਸੋ ਧੂਰ। ਕਹੁ ਨਾਨਕ ਪ੍ਰਭ ਲੋਚੈ ਪੂਰ, ਸੰਤ ਜਨਾਂ ਕੀ ਬਾਝੋ ਧੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਸਤਨਾਮ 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 ਜੀ।
ਸਤਨਾਮ ਸਤਨਾਮ ਜੀ। ਸਤਨਾਮ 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 ਜੀ। ਸਾਹਿਬ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ
ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕਿਲ੍ਹਾ ਛੋੜ ਦਿਵਸ ਨੂੰ ਸਮਰਪਿਤ ਉਨੱਤੀਵਾਂ ਆਲੌਕਿਕ ਦਸਮੇਸ਼ ਪੈਦਲ ਮਾਰਚ, ਜਿਹੜਾ ਕਿ ਛੇ ਸੱਤ ਪੋਹ ਦੀ ਦਰਮਿਆਨੀ ਰਾਤ ਇੱਕੀ ਬਾਈ ਦਸੰਬਰ ਨੂੰ ਕਿਲ੍ਹਾ ਸ੍ਰੀ ਆਨੰਦਗੜ੍ਹ ਸਾਹਿਬ ਤੋਂ ਰਵਾਨਾ ਹੁੰਦਾ ਹੋਇਆ ਆਪਣੇ ਪੜਾਅ ਦਰ ਪੜਾਅ ਪੈੜੇ ਤੈਅ ਕਰਦਾ ਹੋਇਆ ਰਾਤ ਦੇ ਵਿਸ਼ਰਾਮ ਗੁਰਦੁਆਰਾ ਸ੍ਰੀ ਛੱਲਾ ਸਾਹਿਬ ਮੋਹੀ ਵਿਖੇ ਹੋਏ ਨੇ। ਇੱਥੋਂ ਦੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਰਾਤ ਤੋਂ ਵਿਸ਼ਰਾਮ ਦਾ ਤੇ ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਕੀਤਾ। ਔਰ ਇੱਥੋਂ ਗ੍ਰੰਥੀ ਜੀ ਹਰਪ੍ਰੀਤ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਔਰ ਇੱਥੋਂ ਦੇ ਪ੍ਰਧਾਨ ਸਾਹਿਬਾਨ ਹਰਪ੍ਰੀਤ ਸਿੰਘ ਤੇ ਗ੍ਰੰਥੀ ਸਾਹਿਬਾਨ ਗੁਰਪ੍ਰੀਤ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਰਾਤ ਤੋਂ ਵਿਸ਼ਰਾਮ ਦਾ, ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਕੀਤਾ। ਔਰ ਆਪ ਜੀ ਦੇ ਨਗਰ ਦੇ ਸਰਪੰਚ ਦਵਿੰਦਰ ਸਿੰਘ ਜੀ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ, ਉਹ ਵੀ ਨਗਰ ਕੀਰਤਨ ਨੂੰ ਰਵਾਨਗੀ ਕਰਨ ਪਹੁੰਚੇ ਹੋਏ ਨੇ ਤੇ ਇੱਥੋਂ ਦੇ ਸਰਪੰਚ ਸਾਹਿਬ ਪੰਜ ਪਿਆਰੇ ਸਿੰਘਾਂ ਨੂੰ ਸਰੋਪੋ ਦੇ ਕੇ ਮਾਣ ਬਖਸ਼ਿਆ ਹੈ। ਉਸ ਤੋਂ ਬਾਅਦ ਗੁਰੂ ਘਰ ਦੇ ਸੇਵਾਦਾਰ ਪੰਜ ਪਿਆਰਿਆਂ ਨੂੰ ਸਰੋਪੋ ਦੇ ਕੇ ਮਾਣ ਬਖਸ਼ਾ ਰਹੇ ਨੇ।
ਸ਼ੁਭ ਕਰ ਮਨ ਤੇ ਕਬੂਲ ਕਰੋ। ਸ਼ੁਕਰ ਮਨ ਤੇ ਕਬੂਲ ਕਰੋ। ਨੰਦਰੂ ਅਰ ਸੋਜਨ ਪਿਆਰ ਕਰੋ, ਇਹ ਕਰ ਆਪਣੀ ਜੀ ਕਰੋ। ਕਲਗੀਧਰ ਮਾਲਕ ਅਨੰਦਪੁਰ ਦਾ, ਪਰਦੇਸੀ ਹੋ ਕੇ ਤੁਰ ਚੱਲਿਆ। ਕਲਗੀਧਰ ਮਾਲਕ ਅਨੰਦਪੁਰ ਦਾ, ਪਰਦੇਸੀ ਹੋ ਕੇ ਤੁਰ ਚੱਲਿਆ। ਕਲਗੀਧਰ ਮਾਲਕ ਅਨੰਦਪੁਰ ਦਾ, ਪਰਦੇਸੀ ਹੋ ਕੇ ਤੁਰ ਚੱਲਿਆ। ਕਲਗੀਧਰ ਮਾਲਕ ਅਨੰਦਪੁਰ ਦਾ, ਪਰਦੇਸੀ ਹੋ ਕੇ ਤੁਰ ਚੱਲਿਆ।
ਅਨੰਦਪੁਰ ਦੀਆਂ ਸੰਗਤਾਂ ਰੋ ਪਈਆਂ, ਸਾਡੇ ਹਾਸੇ ਖੋ ਕੇ ਤੁਰ ਚੱਲਿਆ। ਅਨੰਦਪੁਰ ਦੀਆਂ ਸੰਗਤਾਂ ਰੋ ਪਈਆਂ, ਸਾਡੇ ਹਾਸੇ ਖੋ ਕੇ ਤੁਰ ਚੱਲਿਆ। ਅਨੰਦਪੁਰ ਦੀਆਂ ਸੰਗਤਾਂ ਰੋ ਪਈਆਂ, ਸਾਡੇ ਹਾਸੇ ਖੋ ਕੇ ਤੁਰ। ਅਨੰਦਪੁਰ ਦੀ ਰੋਮ ਰੋਮ ਤੇ ਨਾੜੀਆਂ ਰੋ ਪਈਆਂ, ਬਾਲ ਬਿਰਧ ਜਵਾਨ ਕੁਰਲਾ ਉੱਠੇ, ਉਹ ਲੋਕੋ ਚਿੱਟੀਆਂ ਗਾੜੀਆਂ ਰੋ ਪਈਆਂ। ਸਾਰੇ ਜੰਗਲੀ ਜਾਨਵਰ ਕੂਕ ਉੱਠੇ, ਉਹ ਬਿਰਛ ਬੂਟੇ ਤੇ ਝਾੜੀਆਂ ਰੋ ਪਈਆਂ। ਪੱਥਰ ਢਲੇ ਤੂਫਾਨ ਡਰਾਉ ਅੰਦਰ, ਅੰਬਰ ਛੋਹਣ ਪਹਾੜੀਆਂ ਰੋ ਪਈਆਂ। ਸੁੰਨ ਚੜਦਾ ਜਾਂਦਾ ਜਿਸਮਾਂ ਨੂੰ, ਥੱਕਦਾ ਵਕਤ ਸਰਦੀ ਲੋੜੇ ਦੀ, ਫਿਰ ਵੀ ਚੰਗਿਆੜੀ ਧੁਖਦੀ ਐ ਗੱਲ ਅੰਦਰ ਦਰਦ ਵਿਛੋੜੇ ਦੀ। ਫਿਰ ਵੀ ਚੰਗਿਆੜੀ ਧੁਖਦੀ ਐ ਦਿਲ ਅੰਦਰ ਦਰਦ ਵਿਛੋੜੇ ਦੀ। ਸਾਡਾ ਉਹ ਗੁਰੂ ਪੀਰ ਨਾ ਕੋਈ ਦਸ਼ਮੇਸ਼ ਵਰਗਾ, ਮਾਈ ਜੀ ਨੇ ਕਸ਼ਟ ਉਠਾ ਲਏ ਦੇਸ਼ ਬਦਲੇ, ਸੁੱਖ ਵਾਰ ਕੇ ਦਰਦ ਬੇਗਾਨਿਆਂ ਦੇ ਝੋਲੀ ਆਪਣੇ ਪਾਏ ਨੇ ਦੇਸ਼ ਬਦਲੇ। ਉਹ ਚਾਨਣ ਦਿੱਤਾ ਗਰੀਬਾਂ ਦੀਆਂ ਕੁੱਲਿਆਂ ਨੂੰ, ਆਪਣੇ ਦੀਪ ਬੁਝਾਏ ਨੇ ਦੇਸ਼ ਬਦਲੇ। ਹੋ ਮਾਤਾ ਪਿਤਾ ਬੇਟੇ, ਮਾਤਾ ਪਿਤਾ ਬੇਟੇ ਅਤੇ ਸੀਰ ਸਾਥੀ, ਹੱਸ ਕੇ ਭੇਟ ਚੜਾਏ ਨੇ ਦੇਸ਼ ਬਦਲੇ। ਦੁੱਖ ਮੁਸ਼ਕਲਾਂ ਔਕੜਾਂ ਆਉਂਦੀਆਂ ਨੇ, ਪਰ ਐਸੀ ਦੁੱਖਾਂ ਦੀ ਘੜੀ ਨਹੀਂ ਕੋਈ ਹੋਣੀ ਜਿਹੜੀ ਵਾਪਰੀ ਗੁਰੂ ਦਸ਼ਮੇਸ਼ ਉੱਤੇ, ਉਹ ਕਿਸੇ ਹੋਰ ਦੇ ਨਾਲ ਨਾ ਹੋਈ ਹੋਣੀ। ਬੰਦਾ ਗਮਾਂ ਦੇ ਸਾਗਰ ਵਿੱਚ ਡੁੱਬ ਜਾਂਦਾ, ਪਰ ਗੁਰਾਂ ਵਾਂਗੂ ਨਾ ਪੀੜ ਲਕੋਈ ਹੋਣੀ। ਉਹ ਠੁਰ ਠੁਰ ਕਰਦੇ ਜਦ ਇੱਥੋਂ ਦੀ ਗਏ ਹੋਣੇ, ਤੇ ਭੁੱਬਾਂ ਮਾਰ ਕੇ ਕੁਦਰਤ ਵੀ ਰੋਈ ਹੋਣੀ। ਐਸੀ ਵਿਪਤਾ ਦੀ ਘੜੀ ਕਿਹੜੀ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਰਿਵਾਰ ਤੇ ਨਹੀਂ ਆਈ। ਸਾਰੀ ਗੁਰ ਸੰਗਤ ਬੋਲਿਓ, ਉਹ ਵਿਪਤਾ ਦੀ ਘੜੀ ਕਿਸੇ ਤੇ ਇਹੋ ਜਿਹੀ ਆਵੇ ਨਾ, ਵਿਪਤਾ ਦੀ ਘੜੀ ਕਿਸੇ ਤੇ ਇਹੋ ਜਿਹੀ ਆਵੇ ਨਾ, ਵਿਪਤਾ ਦੀ ਘੜੀ ਕਿਸੇ ਤੇ
ਇਹੋ ਜਿਹੀ ਆਵੇ ਨਾ,
ਵਿਪਤਾ ਦੀ ਘੜੀ ਕਿਸੇ ਤੇ
ਇਹੋ ਜਿਹੀ ਆਵੇ ਨਾ,
ਵਿਪਤਾ ਦੀ ਘੜੀ ਕਿਸੇ ਤੇ। ਬੋਲੋ, ਇਹੋ ਜਿਹੀ
ਸੀਗਾ ਘਰ ਪੈਂਦਾ ਸੀ ਆਪਣਾ ਕੋਠੀ ਪਿੰਡ। ਠੀਕ ਹੈ।
ਰਾਜੇ ਬਾਈ
ਬੇਟਾ ਹੁੰਦਾ ਮੇਰਾ ਉਹ। ਅੱਛਾ।
ਉੱਠ ਕੇ ਹੈ ਜਗਾ ਕਮਾਇਆ
ਯੁਵਰਾਜ। ਠੀਕ ਹੈ।
ਰਾਜੇ ਬਾਈ ਦੋ ਸੌ ਰੁਪਈਆ ਸੇਵਾ ਵਾਸਤੇ ਭਾਈ ਸੰਗਤ ਨੇ ਦੋ ਸੌ ਕਮਰਾ ਸੇਵਾ ਭੇਜੀ ਆ ਡੀਜ਼ਲ ਵਾਸਤੇ। ਪ੍ਰਮਾਤਮਾ ਭਾਈ ਕਮਾਈ 'ਚ ਵਾਧਾ ਕਰੇ, ਤਰੱਕੀਆਂ ਬਖਸ਼ੇ। ਇਕਵੰਜਾ ਸੌ ਰੁਪਈਆ ਗੁਪਤ ਦਾਨ ਭਾਈ ਸੇਵਾ ਆਈ ਆ। ਪ੍ਰਮਾਤਮਾ ਤਰੱਕੀ ਬਖਸ਼ੇ, ਸੇਵਾ 'ਚ ਵਾਧਾ ਕਰੇ ਭਾਈ।
ਇਹ ਬਾਬਾ ਜੋਗਿੰਦਰ ਸਿੰਘ ਉਹੀ ਹੈ?
ਗਿਆਰਾਂ ਸੌ ਰੁਪਈਆ ਹੋਰ ਗੁਪਤ ਦਾਨ ਗੁਰੂ ਜੀ ਦੇ ਚਰਨਾਂ ਵਿੱਚ ਗੁਰਸਿੱਖਾਂ ਨੇ ਸੇਵਾ। ਬੇਅੰਤ ਗੁਰ ਸੰਗਤਾਂ, ਡੀਜ਼ਲ ਦੀ ਸੇਵਾ ਵਾਸਤੇ ਗਿਆਰਾਂ ਸੌ ਰੁਪਈਆ ਹੋਰ ਗੁਰਸਿੱਖ ਵੀਰਾਂ ਨੇ ਅਰਦਾਸ ਕਰਵਾਇਆ। ਗੁਰੂ ਜੀ ਭਾਵਨਾਵਾਂ ਪੂਰੀਆਂ ਕਰਨ, ਕਿਰਪਾ ਕਰਨ।
ਕੌਰ ਕੈਨੇਡਾ ਤੋਂ ਇਕਵੰਜਾ ਸੌ ਰੁਪਈਆ ਭਾਈ ਪਵਨਦੀਪ ਕੌਰ, ਇਹਨਾਂ ਨੇ ਨਗਰ ਕੀਰਤਨ ਦੀ ਸੇਵਾ 'ਚ ਹਿੱਸਾ ਪਾਇਆ ਭਾਈ। ਇਹ ਤੁਹਾਡਾ ਕੀਤਾ ਦਾਨ।
ਸਮਝਾਓ ਭਾਈ, ਢੰਗ ਨਾਲ ਜੋ ਕੱਟ ਲਏ ਮੁੰਦਰੀ ਨੂੰ, ਢੰਗ ਨਾਲ ਜੋ ਕੱਟ ਲਏ ਮੁੰਦਰੀ ਨੂੰ, ਕਾਰੀਗਰ ਨੂੰ ਸੱਦ ਬੁਲਾਓ ਭਾਈ, ਰਸੂਲਪੁਰੀ ਜੋ ਫਸੀ ਏ ਮੁੰਦਰੀ ਨੂੰ, ਸਾਡੀ ਉਂਗਲ ਵਿੱਚੋਂ ਕੱਢ।
ਸੋਨੇ ਸੰਗਲੀ ਪਾਈ ਇਹਦੇ, ਸੋਨੇ ਸੰਗਲੀ ਪਾ ਦੇ ਘੇਰੇ ਦੇ।
ਹੈਂ?
ਸੋਨੇ ਸੰਗਲੀ ਪਾ ਦੇ ਘੇਰੇ ਦੇ।
ਆਈ ਹੋਈ ਆ।
ਹਾਂ, ਦੇਖ।
ਕਫਨਦਾਨ ਡੀਜ਼ਲ ਦੇ ਵਾਸਤੇ ਸੇਵਾ ਆਈ ਹੈ ਭਾਈ, ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਖਜ਼ਾਨਿਆਂ ਚੋਂ ਸੇਵਾ ਆਈ, ਪ੍ਰਮਾਤਮਾ ਖਜ਼ਾਨੇ ਭਰਪੂਰ ਰੱਖੇ। ਸੋਲਾਂ ਸੌ ਇੱਕ ਹੋਰ ਸੇਵਾ ਆਈ ਆ, ਜਿਨ੍ਹਾਂ ਖਜ਼ਾਨੇ
ਤੇਰਾ ਤੋੜ ਕੇ ਦਾ ਖੰਡ ਲਿਆ, ਕਲਗੀ ਵਾਲੇ ਦਾ ਬਰਖ ਰੰਗਾਰੇ, ਉਹਦੇ ਸਿੰਘ ਵੀ ਸ਼ਹੀਦ ਹੋਇਆ ਪੀਲਿਆ ਪੀਲਿਆ, ਗਿਆ ਜ਼ਿੰਦਗੀ ਅਜੀ ਦੇ ਤੁਮਾਰੇ। ਤਾਂ ਦੋਸਤਾ ਜੱਗ ਰਹਿੰਦੀਆਂ ਹੋ ਕਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਪੂਰੇ ਸਿੰਘਾਂ ਤੇਰੀਆਂ, ਹਾਂ ਹਾਂ ਵਾਲਾ ਤੁਰੀਆਂ ਜਾ। ਸ਼ਾਹੀ ਟਿੱਬੀ ਤੇ ਘਮਸਾਨ ਦਾ ਯੁੱਧ ਹੋਇਆ। ਊਧੇ ਸਿੰਘ ਨੇ ਲੱਖਾਂ ਦੇ ਨਾਲ ਟਾਕਰਾ ਲਿਆ। ਊਧੇ ਸਿੰਘ ਸੂਰਮਾ ਲੜਦਾ ਕੱਲਾ ਅਟਾਰੀ ਤੱਕ ਗਿਆ, ਅਟਾਰੀ ਜਾ ਕੇ ਸ਼ਹੀਦੀਆਂ ਪਾਈਆਂ। ਬਵਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ, ਜਿਨ੍ਹਾਂ ਨੇ ਦੇਸ਼ ਲਈ ਕੌਮ ਲਈ ਕੁਝ ਕੀਤਾ, ਉਹਨਾਂ ਦੀਆਂ ਲੋਕ ਅੱਜ ਵਾਰਾਂ ਗਾਉਂਦੇ ਆ। ਸ਼ਾਮ ਦਾ ਟਾਈਮ ਹੋ ਗਿਆ, ਹਨੇਰਾ ਹੋ ਗਿਆ। ਕਲਗੀਆਂ ਵਾਲੇ ਪਾਤਸ਼ਾਹ ਦਾ ਪਰਿਵਾਰ ਸਰਸਾ ਦੇ ਕਿਨਾਰੇ ਤੇ ਪਹੁੰਚ ਗਿਆ। ਪਿੱਛੋਂ ਇੱਕਦਮ ਦੁਸ਼ਮਣ ਫੌਜਾਂ ਨੇ ਹੱਲਾ ਬੋਲ ਦਿੱਤਾ। ਮੂਹਰੇ ਸਰਸਾ ਦਾ ਪਾਣੀ, ਸਰਸਾ ਦਾ ਪਾਣੀ ਛੱਲਾਂ ਮਾਰਦਾ ਚੜ੍ਹ ਗਿਆ। ਇੱਕ ਪਾਸੇ ਪਹਾੜ, ਪਿੱਛੇ ਦੁਸ਼ਮਣ ਫੌਜਾਂ ਨੇ ਹੱਲਾ ਬੋਲ ਦਿੱਤਾ। ਸਿੰਘਾਂ ਨੇ ਬੇਨਤੀ ਕੀਤੀ, ਸਤਿਗੁਰੂ ਆਪ ਹੀ ਕਿਰਪਾ ਕਰੋ, ਦੁਸ਼ਮਣ ਫੌਜਾਂ ਉੱਤੇ ਆ ਚੜ੍ਹੀਆਂ। ਕਹਿਣ ਲੱਗੇ, ਸਿੰਘੋ ਘਬਰਾਉਣ ਦੀ ਲੋੜ ਨਹੀਂ, ਆਹ ਉੱਚੀ ਠੇਰੀ ਹੈ ਜਿਹੜੀ, ਅਸੀਂ ਇਹਦੇ ਉੱਤੇ ਚੜ੍ਹ ਕੇ ਉੱਤੇ ਚੜ੍ਹ ਕੇ ਅਸੀਂ।